ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਕਾਲੀ ਬਜ਼ੁਰਗ ਲੀਡਰ ਸੁਖਦੇਵ ਸਿੰਘ ਢੀਂਡਸਾ ਦਾ ਕੱਲ੍ਹ ਜਿਹੜਾ ਹੈ ਭੋਗ ਪਿਆ, ਅੰਤਿਮ ਅਰਦਾਸ ਹੋਈ, ਸ਼ਰਧਾਂਜਲੀ ਸਮਾਰੋਹ ਹੋਇਆ। ਬਹੁਤ ਸਾਰੇ ਸਿਆਸੀ ਲੋਕ ਵੱਖ-ਵੱਖ ਪਾਰਟੀਆਂ ਤੋਂ, ਧਾਰਮਿਕ ਲੋਕ ਉੱਥੇ ਪਹੁੰਚੇ ਸੀ, ਹਰ ਖੇਤਰ ਦੇ ਲੋਕ ਪਹੁੰਚੇ ਸੀ, ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਅਖਬਾਰਾਂ ਦੇ ਐਡੀਟਰ, ਬਹੁਤ ਸਾਰੇ ਲੋਕ ਉੱਥੇ ਸੀ। ਮੈਂ ਇਹਦਾ ਜ਼ਿਕਰ ਵੀ ਕਰੂੰਗਾ ਵੀ ਉੱਥੇ ਕੌਣ-ਕੌਣ ਆਇਆ, ਕੌਣ-ਕੌਣ ਨਹੀਂ। ਦੂਜੀ ਗੱਲ ਜਿਹੜੀ ਮੈਂ ਅੱਜ ਦੀ ਇਸ ਵੀਡੀਓ 'ਚ ਖਾਸ ਤੌਰ ਤੇ ਕਰਨੀ ਚਾਹੁੰਦਾ, ਉਹ ਇਹ ਹੈ ਕਿ ਇੱਥੇ ਜਿਹੜੀ ਇੱਕ ਗੱਲ ਉੱਠੀ ਸਿਆਸੀ ਲੋਕਾਂ ਵੱਲੋਂ, ਧਾਰਮਿਕ ਖੇਤਰ ਦੇ ਲੋਕਾਂ ਵੱਲੋਂ ਵੀ, ਕਿ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ ਔਰ ਅਕਾਲੀਆਂ ਦੇ ਵਿੱਚ ਏਕਤਾ ਹੋਣੀ ਚਾਹੀਦੀ ਹੈ। ਇਹ ਗੱਲ ਸ਼ੁਰੂਆਤ ਤਾਂ ਕੀਤੀ ਸੁਨੀਲ ਜਾਖੜ ਨੇ, ਜਿਹਨੇ ਇਹ ਕਿਹਾ ਕਿ ਆਪਦੀ ਹਉਮੈ ਛੱਡ ਕੇ ਤੁਸੀਂ ਇਕੱਠੇ ਹੋ ਜਾਓ, ਲੋੜ ਹੈ ਤੁਹਾਨੂੰ, ਪੰਥ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ, ਦੇਸ਼ ਨੂੰ ਲੋੜ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਕਹਿ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਨੇ ਵੀ ਇਹੀ ਗੱਲ ਕੀਤੀ। ਲੇਕਿਨ ਹੋਰ ਉੱਥੇ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰ ਸੀ, ਪ੍ਰੇਮ ਸਿੰਘ ਚੰਦੂਮਾਜਰਾ ਉੱਥੇ ਸਟੇਟ ਸਕੱਤਰ ਸੀ। ਉਹਨਾਂ ਨੇ ਕੀ ਕਿਹਾ ਜਾਂ ਕਿਸ ਪਾਸੇ ਨੂੰ ਗੱਲ ਨਿਕਲੀ, ਆਪਾਂ ਇਹ ਤੇ ਵੀ ਜ਼ਿਕਰ ਕਰਨਾ ਹੈ ਤੇ ਉੱਥੇ ਕੌਣ-ਕੌਣ ਆਇਆ, ਕੀ ਬੋਲਿਆ, ਇਹ ਵੀ ਬਰੀਫ ਜਿਹਾ ਦੱਸਾਂਗੇ। ਬਹੁਤ ਵੱਡੀ ਗਿਣਤੀ 'ਚ ਲੋਕ ਆਏ ਸੀ ਤੇ ਇਹਦਾ ਐਨਾਲਿਸਿਸ ਕਰਾਂਗੇ ਕੱਲ੍ਹ ਦੇ ਸ਼ਰਧਾਂਜਲੀ ਸਮਾਗਮ ਦਾ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ ਉਹ ਵੀ ਸਬਸਕ੍ਰਾਈਬ ਕਰ ਲਓ, ਹੋਰਨਾਂ ਨੂੰ ਵੀ ਸ਼ੇਅਰ ਕਰੋ, ਦੱਸੋ। ਤਾਂ ਹੁਣ ਗੱਲ ਕਰੀਏ ਵੀ ਉੱਥੇ ਜਿਹੜਾ ਹੈ ਹੋਇਆ ਕੀ। ਦੇਖੋ, ਪਹਿਲਾਂ ਤਾਂ ਮੈਂ ਇਹੀ ਦੱਸਾਂ ਤੁਹਾਨੂੰ ਕਿ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਇਕੱਠ, ਦੋ ਤਿੰਨ ਗੱਲਾਂ ਆਪਣੇ ਮਨ 'ਚ ਆਉਂਦੀਆਂ ਨੇ ਵੀ ਇਕੱਠ ਕਿੰਨਾ ਕੁ ਹੋਇਆ। ਇਕੱਠ ਬਹੁਤ ਹੋਇਆ, ਬਹੁਤ, ਮਤਲਬ ਗਰਮੀ ਦੇ ਬਾਵਜੂਦ ਬਹੁਤ ਇਕੱਠ ਹੋਇਆ। ਇਹਨੂੰ ਅਸੀਂ ਇਸ ਤਰੀਕੇ ਨਾਲ ਦੇਖ ਸਕਦੇ ਹਾਂ। ਚੜ੍ਹਦੀ ਕਲਾ ਟਾਈਮ ਟੀਵੀ ਨੇ ਇਸ ਨੂੰ ਲਾਈਵ ਕੀਤਾ ਸੀ। ਤੁਸੀਂ ਵੀ ਜਿਨ੍ਹਾਂ ਲੋਕਾਂ ਨੇ ਦੇਖਿਆ ਹੋਊਗਾ, ਤੁਸੀਂ ਵੀ ਮਹਿਸੂਸ ਕੀਤਾ ਹੋਊ ਕਿ ਵੱਡੀ ਗਿਣਤੀ 'ਚ ਹਰ ਵਰਗ ਦੇ ਲੋਕ ਉੱਥੇ ਗੁਰਦੁਆਰਾ ਨਾਨਕੀਆਨਾ ਸਾਹਿਬ, ਜਿਹੜਾ ਸੰਗਰੂਰ ਇਹਨਾਂ ਦੀ ਕੋਠੀ ਤੋਂ ਕੋਈ ਜ਼ਿਆਦਾ ਦੂਰ ਨਹੀਂ, ਉੱਥੇ ਪਹੁੰਚੇ ਹੋਏ ਸੀ। ਹੁਣ ਗੱਲ ਹੈ ਕਿ ਇੱਥੇ ਫਿਰ ਬੋਲਿਆ ਕੌਣ, ਤੁਹਾਡੇ ਮਨ 'ਚ ਹੋਊਗਾ, ਪਹਿਲਾਂ ਉਹ ਦੱਸਦਾ। ਏਕੇ ਦੀ ਗੱਲ ਕਿਵੇਂ ਹੋਈ ਆ, ਇਹ ਵੀ ਆਪਾਂ ਇਹਦਾ ਐਨਾਲਿਸਿਸ ਕਰ ਦਾਂਗੇ। ਦੇਖੋ, ਬੋਲਣਾ ਪਹਿਲਾਂ ਤਾਂ ਮੈਂ ਇਹ ਦੱਸਾਂ, ਬੋਲਣ ਨੂੰ ਜਿਹੜਾ ਬੁਲਾ ਰਿਹਾ ਸੀ ਉਹ ਸੀ ਪ੍ਰੇਮ ਸਿੰਘ ਚੰਦੂਮਾਜਰਾ।
ਜਿਹੜੀ ਪ੍ਰੇਮ ਸਿੰਘ ਚੰਦੂਮਾਜਰਾ ਉੱਥੇ ਸਟੇਟ ਸਕੱਤਰ ਸੀ, ਜਿਹਨੇ ਪਹਿਲਾਂ ਸ਼ੁਰੂ 'ਚ ਹੀ ਬਹੁਤ ਟਾਈਮ ਲੈ ਲਿਆ ਆਪ ਹੀ। ਮਤਲਬ ਆਮ ਤੌਰ ਤੇ ਸਟੇਟ ਸਕੱਤਰ ਨੂੰ ਥੋੜ੍ਹਾ ਜਿਹਾ ਬਰੀਫ ਹੋਣਾ ਚਾਹੀਦਾ। ਇਹ ਮੈਨੂੰ ਵੀ ਅਹਿਸਾਸ ਉਦੋਂ ਹੋਇਆ ਜਦੋਂ ਮੈਂ ਵੀਰ ਦਵਿੰਦਰ ਸਿੰਘ ਦੇ ਭੋਗ ਤੇ ਸਟੇਟ ਸਕੱਤਰੀ ਕਰ ਰਿਹਾ ਸੀ ਤੇ ਮੈਂ ਵੀ ਜ਼ਿਆਦਾ ਟਾਈਮ ਲਿਆ। ਜਿਹੜੇ ਕੱਲ੍ਹ ਉਹ ਕਾਲੀ ਜੈਕਟ ਪਾ ਕੇ ਖੜ੍ਹੇ ਸੀ, ਗੁਰਬਚਨ ਸਿੰਘ ਬੱਚੀ, ਜਿਹੜੇ ਢੀਂਡਸਾ ਦਾ ਕਾਫੀ ਨੇੜੇ ਦਾ ਸਪੋਰਟਰ ਸੀ, ਉਹ ਮੇਰੇ ਕੋਲ ਆਇਆ, ਕਹਿੰਦਾ ਯਾਰ ਦੇਖੋ ਤੁਸੀਂ ਬੋਲ ਤਾਂ ਠੀਕ ਰਹੇ ਸੀ ਪਰ ਜ਼ਿਆਦਾ ਵਕਤ ਲਿਆ। ਤੇ ਮੈਨੂੰ ਵੀ ਲੱਗਿਆ ਕਿ ਇੱਕ ਜਦੋਂ ਇੰਨੇ ਲੋਕ ਆਏ ਹੋਣ ਤਾਂ ਉਦੋਂ ਸਟੇਟ ਸਕੱਤਰ ਨੂੰ ਸਿਰਫ ਤੇ ਸਿਰਫ ਨਾਮ ਹੀ ਲੈਣੇ ਚਾਹੀਦੇ ਨੇ। ਇਸ ਮਾਮਲੇ 'ਚ ਦਲਜੀਤ ਸਿੰਘ ਚੀਮਾ ਐਕਸਪਰਟ ਹੋ ਗਿਆ ਅਕਾਲੀਆਂ ਦੇ ਵਿੱਚ। ਖੈਰ, ਬਹੁਤ ਦਿਨਾਂ ਬਾਅਦ ਮੈਂ ਤਾਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਦੇਖਿਆ ਕਿ ਉਹ ਸਟੇਜ ਦੀ ਸਕੱਤਰੀ ਦੀ ਭੂਮਿਕਾ ਨਿਭਾ ਰਹੇ ਸੀ। ਹੁਣ ਆ ਜਾਓ ਉੱਥੇ ਕੀ ਦੂਜੀ ਗੱਲ ਕੀ ਹੋਈ, ਉੱਥੇ ਕੋਈ ਪ੍ਰੋਟੋਕੋਲ ਨਹੀਂ ਸੀ। ਪਹਿਲਾਂ ਕਿਹਨੇ ਬੋਲਣਾ, ਬਾਅਦ 'ਚ ਕਿਹਨੇ ਬੋਲਣਾ, ਕਿਹੜੀ ਕਿਹੜੀ ਪੋਲੀਟੀਕਲ ਪਾਰਟੀ ਦੇ ਬੰਦੇ ਨੂੰ ਬੁਲਾਉਣਾ ਹੈ, ਕਿਹਨੂੰ ਨਹੀਂ ਬੁਲਾਉਣਾ, ਇੱਕ ਨੂੰ ਬੁਲਾਉਣਾ, ਦੋ ਨੂੰ ਬੁਲਾਉਣਾ ਹੈ, ਤੇ ਉਹਦਾ ਹਿਸਾਬ ਕੀ ਹੈ, ਕਿਹੜਾ ਅੱਗੇ ਜਾਊ। ਮੰਨ ਲਓ ਤੇ ਭਾਰਤੀ ਜਨਤਾ ਪਾਰਟੀ ਦੇ ਤਿੰਨ ਬੰਦੇ ਬੋਲੇ ਉੱਥੇ, ਇੱਕ ਦੋ ਬੋਲੇ ਸੁਨੀਲ ਜਾਖੜ ਤੇ ਤਰੁਣ ਚੁੱਘ, ਲੇਕਿਨ ਜਿਹੜਾ ਤੀਜਾ ਬੰਦਾ ਜਿਹਦਾ ਦਾਅਵਾ ਕੀਤਾ ਗਿਆ ਕਿ ਮੋਦੀ ਸਾਹਿਬ ਦਾ ਲੈ ਕੇ ਆਇਆ ਇਹ ਸੰਦੇਸ਼, ਉਹ ਸੀ ਹਰਦੀਪ ਸਿੰਘ ਪੁਰੀ ਮੰਤਰੀ, ਉਹ ਨਹੀਂ ਬੋਲਿਆ। ਇਕਬਾਲ ਸਿੰਘ ਲਾਲਪੁਰਾ, ਉਹਦਾ ਵੀ ਕੈਬਨਿਟ ਰੈਂਕ ਹੈ, ਉਹ ਨਹੀਂ ਬੋਲਿਆ। ਮੈਂ ਬਾਕੀ ਦੇ ਨਾਂ ਨਹੀਂ ਲੈਂਦਾ। ਮਤਲਬ ਹੁਣ ਇਹਦੀ ਇਸੇ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਲੋਕ ਸੀ, ਮਤਲਬ ਬੋਲਿਆ ਕੌਣ? ਪ੍ਰਧਾਨ ਅਮਨ ਅਰੋੜਾ, ਉੱਥੇ ਸਪੀਕਰ ਵੀ ਸੀ ਕੁਲਤਾਰ ਸਿੰਘ ਸੰਧਵਾਂ, ਗੁਰਮੀਤ ਸਿੰਘ ਖੁੱਡੀਆਂ, ਮੀਤ ਹੇਅਰ, ਜਸਵੰਤ ਸਿੰਘ ਗੱਜਣ ਮਾਜਰਾ, ਬੜੇ ਐਮਐਲਏ, ਨਰਿੰਦਰ ਕੌਰ ਭਰਾਜ, ਇਹ ਸਾਰੇ ਉੱਥੇ ਸੀ। ਚਲੋ ਇਹਨਾਂ ਦਾ ਤਾਂ ਨਹੀਂ ਸੀ, ਲੇਕਿਨ ਕੀ ਸਪੀਕਰ ਨੂੰ ਬੋਲਣਾ ਚਾਹੀਦਾ ਸੀ ਜਾਂ ਅਮਨ ਅਰੋੜਾ ਨੂੰ, ਇਹ ਵੀ ਸਵਾਲ। ਇਸੇ ਤਰੀਕੇ ਨਾਲ ਪਹਿਲਾਂ ਕਿਸ ਨੇ ਬੋਲਣਾ, ਬਾਅਦ ਚ ਕਿਸ ਨੇ ਬੋਲਣਾ, ਇਹਦੀ ਵੀ ਕੋਈ ਪ੍ਰਬੰਧ ਨਹੀਂ। ਮਤਲਬ ਸਭ ਤੋਂ ਪਹਿਲਾਂ ਤਰਲੋਚਨ ਸਿੰਘ ਨੂੰ ਲਾਇਆ, ਫਿਰ ਵਿੱਚ ਹੀ ਬਲਵੀਰ ਸਿੰਘ ਰਾਜੇਵਾਲ ਕਿਸਾਨ ਜਥੇਬੰਦੀਆਂ। ਇਸ ਤਰ੍ਹਾਂ ਇਹ ਤਾਂ ਥੋੜ੍ਹਾ ਜਿਹਾ ਮੈਨੂੰ ਲੱਗਿਆ ਕਿ ਵਧੀਆ ਤਰੀਕੇ ਨਾਲ ਅਰੇਂਜ ਹੋ ਸਕਦਾ ਸੀ। ਖੈਰ, ਹੁਣ ਜੋ ਬੋਲੇ ਉਹਨਾਂ ਦਾ ਜ਼ਿਕਰ ਕਰ ਲਈਏ, ਜੋ ਪਹੁੰਚੇ ਉਹਨਾਂ ਦਾ ਜ਼ਿਕਰ ਕਰ ਲਈਏ। ਦੇਖੋ, ਵਿਰੋਧੀ ਧਿਰ ਦੇ ਨੇਤਾ ਬਹੁਤ ਸਾਰੇ ਲੋਕ ਆਏ ਹੋਏ ਸੀ ਵੈਸੇ ਕਾਂਗਰਸ ਵੱਲੋਂ, ਲੇਕਿਨ ਪ੍ਰਤਾਪ ਸਿੰਘ ਬਾਜਵਾ, ਚਲੋ ਠੀਕ ਹੈ, ਉਹਨਾਂ ਨੂੰ ਬੁਲਾਇਆ ਗਿਆ। ਜੋ ਆਮ ਕਹਿਣਾ ਹੁੰਦਾ ਹੈ ਕਿ ਜੀ ਬਹੁਤ ਦੂਰ ਅੰਦੇਸ਼ ਸੀ ਢੀਂਡਸਾ ਸਾਹਿਬ, ਸੂਝਵਾਨ ਸੀ, ਇਹ ਗੱਲਾਂ ਤਾਂ ਇਹਨਾਂ ਦਿਨਾਂ 'ਚ ਕਹਿਣੀਆਂ ਹੁੰਦੀਆਂ ਨੇ, ਉਹ ਉੱਥੇ ਕਹੀਆਂ। ਤੋ ਬਾਜਵਾ ਸਾਹਿਬ ਦੇ ਉਹਨਾਂ ਦੇ ਨਾਲ ਜਿਹੜੇ ਜਿਹੜੇ ਬੰਦੇ ਸੀ ਉਹਨਾਂ ਦਾ ਜ਼ਿਕਰ ਵੀ ਕੀਤਾ ਉਹਨਾਂ ਨੇ।
ਵੀ ਤੁਸੀਂ ਦੇਖੋ ਕਿੰਨੇ ਬੰਦੇ ਸਾਡੇ ਨਾਲ ਆਏ ਨੇ, ਜੋ ਉਹਨਾਂ ਨੇ ਇਕੱਲੇ ਇਕੱਲੇ ਬੰਦੇ ਦਾ ਆਪਦੀ ਪਾਰਟੀ ਦਾ ਜ਼ਿਕਰ ਕੀਤਾ। ਖੈਰ, ਇਹ ਹੁੰਦਾ ਹੀ ਹੈ। ਫਿਰ ਜਿਹੜੀ ਬਾਜਵਾ ਸਾਹਿਬ, ਮੈਂ ਇਹੀ ਗੱਲ ਕਰਾਂ, ਬਾਜਵਾ ਸਾਹਿਬ ਤੋਂ ਪਹਿਲਾਂ ਤਰਲੋਚਨ ਸਿੰਘ। ਦੇਖੋ, ਇੱਕ ਗੱਲ ਤਾਂ ਬੜੀ ਹੈ, ਤਰਲੋਚਨ ਸਿੰਘ ਜਿਹੜੇ ਨੇ ਉਹਨਾਂ ਦੇ ਇੱਕ ਆਰਟੀਕਲ ਵੀ ਇਹਨਾਂ ਬਾਰੇ ਸੀ। ਤਰਲੋਚਨ ਸਿੰਘ ਨਾਲ ਕਾਫੀ ਜ਼ਿਆਦਾ ਨੇੜਤਾ ਸੀ। ਤਰਲੋਚਨ ਸਿੰਘ ਪਬਲਿਕ ਰਿਲੇਸ਼ਨ ਤੋਂ, ਪੀਆਰਓ ਤੋਂ ਬਣੇ ਸੀ, ਪੀਆਰਓ ਸੀ, ਫਿਰ ਗਿਆਨੀ ਜੈਲ ਸਿੰਘ ਦੇ ਪੀਆਰਓ ਬਣੇ, ਫਿਰ ਪ੍ਰੈਜ਼ੀਡੈਂਟ ਬਣ ਕੇ ਉਧਰ ਚਲੇ ਗਏ। ਤੇ ਉਹਨਾਂ ਨੂੰ ਸਮਝ ਆਇਆ ਵੀ ਬਾਕੀਆਂ ਨਾਲ ਕਿਵੇਂ, ਵਾਜਪਾਈ ਵੇਲੇ ਵਾਜਪਾਈ ਨਾਲੋਂ ਬਹੁਤ ਵਧੀਆ ਸੰਬੰਧ ਸੀ ਤੇ ਉਧਰੋਂ ਚੌਟਾਲਿਆਂ ਨਾਲ ਸੰਬੰਧ ਸੀ ਬਹੁਤ ਵਧੀਆ। ਚੌਟਾਲਿਆਂ ਨੇ ਰਾਜ ਸਭਾ ਭੇਜਿਆ ਸੀ ਤੇ ਫਿਰ ਸ਼੍ਰੋਮਣੀ ਉੱਥੇ ਜਿਹੜੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਬਣੇ ਸੀ। ਸੋ ਉਹ ਇਹਨਾਂ ਨਾਲ ਵੀ ਉਹਨਾਂ ਦੇ ਸੀ। ਉਹਨਾਂ ਨੇ ਕਈ ਗੱਲਾਂ ਦੱਸੀਆਂ ਸੀ ਕੱਲ੍ਹ, ਭਾਵੇਂ ਨਹੀਂ ਦੱਸੀਆਂ ਆਪਦੇ ਆਰਟੀਕਲ 'ਚ, ਕਿ ਜੇ ਪ੍ਰਕਾਸ਼ ਸਿੰਘ ਬਾਦਲ ਹਾਂ ਕਰਦੇ, ਇਹ ਤਾਂ ਗਵਰਨਰ ਬਣੇ ਹੋਏ ਸੀ, ਜਾਂ ਜਿਵੇਂ ਇਹ ਕੇਂਦਰੀ ਮੰਤਰੀ ਜਦੋਂ ਬਣੇ ਵਾਜਪਾਈ ਦੀ ਸਰਕਾਰ 'ਚ, ਉਹਦਾ ਵੀ ਜ਼ਿਕਰ ਉਹਨਾਂ ਨੇ ਆਪਣੇ ਆਰਟੀਕਲ 'ਚ ਕੀਤਾ। ਕੱਲ੍ਹ ਵੀ ਉਹਨਾਂ ਨੇ ਇਹਨਾਂ ਦੇ ਬਾਕੀ ਪੱਖ ਜਿਹੜੇ ਖਾਸ ਤੌਰ ਤੇ ਜਿਹੜੇ ਓਲੰਪਿਕ ਐਸੋਸੀਏਸ਼ਨ ਦੇ ਉਪ ਚੇਅਰਮੈਨ ਦਾ ਹੋਣਾ, ਖੇਡਾਂ ਪ੍ਰਤੀ ਰੁਚੀ ਜਾਂ ਸਾਈਕਲਿੰਗ ਦੇ ਪ੍ਰਧਾਨ ਹੋਣਾ, ਇਹ ਸਾਰੀ ਗੱਲ ਉਹਨਾਂ ਨੇ ਕੀਤੀ। ਤਰਲੋਚਨ ਸਿੰਘ ਨੇ ਕਾਫੀ ਭਾਵਪੂਰਤ ਸੀ ਤਰਲੋਚਨ ਸਿੰਘ, ਕਿਉਂਕਿ ਇਹਨਾਂ ਤੋਂ ਉਮਰ 'ਚ ਵੀ ਘੱਟ ਹੈ। ਤਰਲੋਚਨ ਤਾਂ 95 ਦਾ ਹੋ ਗਿਆ, ਇਹ 88 ਸਾਲ ਦੀ ਉਮਰ 'ਚ ਸੁਖਦੇਵ ਸਿੰਘ ਢੀਂਡਸਾ ਗਏ ਨੇ, ਤੋਂ ਉਹਨਾਂ ਦਾ ਕਾਫੀ ਠੀਕ ਰਿਹਾ। ਬਾਕੀ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ, ਜਿਹੜੇ ਭਾਸ਼ਣਾਂ ਦਾ ਮੈਂ ਥੋੜ੍ਹਾ ਐਨਾਲਿਸਿਸ ਕਰ ਰਿਹਾ, ਬਰਜਿੰਦਰ ਸਿੰਘ ਹਮਦਰਦ, ਮੈਨੂੰ ਤਾਂ ਇਹੀ ਨਹੀਂ ਸਮਝ ਆਈ ਚੰਦੂ ਮਾਜਰਾ ਦੀ ਵੀ ਕੱਲ੍ਹ ਪਰਿਵਾਰ ਵੱਲੋਂ ਧੰਨਵਾਦ ਕਿਹਨੇ ਕੀਤਾ, ਬਰਜਿੰਦਰ ਸਿੰਘ ਹਮਦਰਦ ਨੇ ਕੀਤਾ ਜਾਂ ਕੀਤਾ ਹਰਜਿੰਦਰ ਸਿੰਘ ਧਾਮੀ ਨੇ? ਹਰਜਿੰਦਰ ਸਿੰਘ ਧਾਮੀ ਨੂੰ ਕਹਿਤਾ ਜੀ ਉਹ ਧੰਨਵਾਦ ਕਰਨਗੇ, ਤੇ ਉਸ ਤੋਂ ਬਾਅਦ ਬੁਲਾਤਾ ਜਿਹੜਾ ਬਰਜਿੰਦਰ ਸਿੰਘ ਹਮਦਰਦ ਨੂੰ, ਤੇ ਉਦੋਂ ਕਾਫੀ ਲੋਕ ਜਾ ਵੀ ਚੁੱਕੇ ਸੀ ਜਾਂ ਕੁਝ ਖੜ੍ਹੇ ਸੀ, ਤੇ ਬਰਜਿੰਦਰ ਸਿੰਘ ਹਮਦਰਦ ਨੇ ਵੀ ਵਾਹਵਾ ਟਾਈਮ ਲਾਇਆ ਔਰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੇਰੀ ਬਹੁਤ ਨੇੜਤਾ ਸੀ। ਪਰਮਿੰਦਰ ਸਿੰਘ ਢੀਂਡਸਾ ਬਾਰੇ ਦੱਸਿਆ ਵੀ ਜਦੋਂ ਵੀ ਇਹਨੂੰ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਉਹ ਕਹਿੰਦੇ ਜਾ ਕੇ ਅੰਕਲ ਕੋਲ ਜਾ, ਮਤਲਬ ਬਰਜਿੰਦਰ ਹਮਦਰਦ ਕੋਲ ਜਾ, ਤੇ ਫਿਰ ਇਹ ਮੈਂ ਗਾਈਡ ਕਰਦਾ ਸੀ। ਇਹ ਉਹਨਾਂ ਨੇ ਆਪਦੀ ਜਿਹੜੀ ਗੱਲ ਕੀਤੀ। ਸੋ ਇਹ ਇਸ ਤਰ੍ਹਾਂ ਸੀ। ਮੈਂ ਤਿੰਨ ਭਾਸ਼ਣਾਂ ਦਾ ਜ਼ਿਕਰ ਬਾਅਦ ਚ ਕਰਨਾ ਹੈ, ਇੱਕ ਗਿਆਨੀ ਹਰਪ੍ਰੀਤ ਸਿੰਘ ਦਾ, ਇੱਕ ਸੁਨੀਲ ਜਾਖੜ ਦਾ, ਇੱਕ ਸੁਖਬੀਰ ਬਾਦਲ ਦਾ। ਬਾਕੀ ਮੈਂ ਥੋੜ੍ਹਾ ਬਰੀਫ ਦੱਸ ਰਿਹਾ ਜਿਨ੍ਹਾਂ ਨੇ ਭਾਸ਼ਣ ਦਿੱਤੇ, ਜਿਨ੍ਹਾਂ ਨੇ ਨਹੀਂ ਵੀ ਦਿੱਤੇ। ਜਿਵੇਂ ਬਲਵੰਤ ਸਿੰਘ ਰਾਮੂਵਾਲੀਆ ਉੱਥੇ ਸੀ, ਨਹੀਂ ਭਾਸ਼ਣ ਦਿੱਤਾ, ਤੇ ਹਰਮੀਤ ਸਿੰਘ ਕਾਲਕਾ ਦਿੱਲੀ ਕਮੇਟੀ ਦਾ ਪ੍ਰਧਾਨ, ਉਹ ਵੀ ਬੈਠਾ ਸੀ, ਤੇ ਦਿੱਲੀ ਵਾਲੇ ਤਿੰਨੇ ਚਾਰੇ ਸੀ, ਡਾਕਟਰ ਜਸਪਾਲ ਸਿੰਘ ਉੱਥੇ ਸੀ, ਤਰਲੋਚਨ ਸ਼ਾਇਦ ਇੱਕੋ ਗੱਡੀ 'ਚ ਆਏ ਹੋਣ ਇਕੱਠੇ। Doctor Jaspal Singh vice chancellor ਸਾਬਕਾ ਪੰਜਾਬੀ ਯੂਨੀਵਰਸਿਟੀ ਦੇ, ਬਹੁਤ ਚੰਗੇ ਰਿਲੇਸ਼ਨ ਸੀ। ਮੈਂ ਕਈ ਵਾਰੀ ਢੀਂਡਸਾ ਸਾਹਿਬ ਨੂੰ ਬੁਲਾਇਆ, ਉਦੋਂ ਇਹ ਵਾਈਸ ਚਾਂਸਲਰ ਹੁੰਦੇ ਸੀ ਡਾਕਟਰ ਜਸਪਾਲ ਸਿੰਘ, ਮੈਨੂੰ ਨਿੱਜੀ ਤੌਰ ਤੇ ਪਤਾ ਹੈ, ਲੇਕਿਨ ਉਹ ਬੋਲੇ ਨਹੀਂ, ਉਹ ਕਹਿੰਦੇ ਬਹੁਤ ਹੋਇਆ। ਔਰ ਇੱਕ ਹੋਰ ਬੜੇ ਅਜੀਬ ਜਿਹੀ ਘਟਨਾ ਵਾਪਰੀ, ਉਹ ਸੀ ਚੰਦੂਮਾਜਰਾ ਨੇ ਜੋ ਬੰਦੇ ਜ਼ਿਆਦਾ ਸੀ ਕਹਿਤਾ ਜੀ ਸਿਮਰਨਜੀਤ ਸਿੰਘ ਮਾਨ ਦੀ ਸਿਹਤ ਠੀਕ ਨਹੀਂ, ਇਸ ਕਰਕੇ ਉਹਨਾਂ ਨੇ ਜਵਾਬ ਦਿੱਤਾ ਬੋਲਣ ਤੋਂ। ਤੇ ਮਾਨ ਸਾਹਿਬ ਨਾਲ ਦੀ ਨਾਲ ਕਹਿੰਦੇ ਮੇਰੀ ਸਿਹਤ ਨੂੰ ਕੀ ਹੋਇਆ? ਤੇ ਫਿਰ ਉਹਨਾਂ ਨੂੰ ਮਾਫੀ ਮੰਗਣੀ ਪਈ। ਕਹਿੰਦੇ ਜੀ ਨਹੀਂ ਨਹੀਂ ਨਹੀਂ, ਮੈਨੂੰ ਕਿਸੇ ਨੇ ਕਿਹਾ ਸੀ। ਉਹ ਚੰਦੂਮਾਜਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤਾਂ ਝੂਠ ਬੋਲਣਾ ਛੱਡੋ, ਇਹ ਤਾਂ ਨਹੀਂ ਗੱਲ ਹੈ। ਤੇ ਖੈਰ ਫਿਰ ਉਹ ਦੁਬਾਰਾ ਉਹਨਾਂ ਨੂੰ ਬੁਲਾਇਆ, ਪਰ ਫਿਰ ਬੋਲੇ ਨਹੀਂ ਮਾਨ ਸਾਹਿਬ। ਤੇ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਦੋਨੇ ਉਹਨਾਂ ਵੱਲੋਂ ਸੀ, ਪੰਜ ਮੈਂਬਰੀ ਵੱਲੋਂ। ਬਾਕੀ ਇਕਬਾਲ ਸਿੰਘ ਝੁੰਦਾ ਵੀ ਉੱਥੇ ਸੀ, ਬੀਬੀ ਸਤਵੰਤ ਕੌਰ ਵੀ ਸੀ, ਸੰਤਾ ਸਿੰਘ ਉਮੈਦਪੁਰੀ ਵੀ, ਸਾਰੇ ਸੀ ਇਹ, ਇਹਨਾਂ ਨਾਲ ਤਾਂ ਹੋਣਾ ਹੀ ਸੀ ਸਭ ਨੇ। ਤੇ ਉਹ ਬੋਲੇ ਮਨਪ੍ਰੀਤ ਇਆਲੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਹੀ ਉੱਥੇ। ਇਹਨਾਂ ਦੇ ਬਹੁਤ ਬਣਦੀ ਸੀ ਵਿਜੇਂਦਰ ਸਿੰਗਲਾ ਨਾਲ। ਅਸੀਂ ਜਿਹੜੇ ਇੱਥੇ ਭਵਾਨੀਗੜ੍ਹ ਕਾਲਜ ਆ, ਗੁਰੂ ਤੇਗ ਬਹਾਦਰ ਕਾਲਜ, ਉਹਦੀ ਇੱਕ ਵਾਰ ਕੋਸ਼ਿਸ਼ ਕੀਤੀ ਸੀ, ਮੇਰੇ ਸਾਹਮਣੇ ਫੋਨ ਕੀਤਾ ਢੀਂਡਸਾ ਸਾਹਿਬ ਨੇ ਵੀ ਤੁਸੀਂ ਆਹ ਕਾਲਜ ਸਰਕਾਰੀ ਨਾ ਬਣਾਓ, ਜਿਹੜਾ ਨੇੜੇ ਬਣਾਉਣਾ ਸੀ ਤੁਸੀਂ ਇਹਨੂੰ ਹੀ ਲੈ ਲਓ ਸਰਕਾਰ ਨੂੰ। ਉਹ ਕਹਿੰਦਾ ਠੀਕ ਹੈ ਅੰਕਲ, ਮੈਂ ਸੋਚ ਲੈਂਦਾ। ਮਤਲਬ ਇੰਨੀ ਕੁ ਸੀ ਸਾਂਝ ਸੀ, ਹੋਰ ਵੀ ਇੱਕ ਦੂਜੇ ਉਹ ਵੀ ਉੱਥੇ ਸੀ। ਫਿਰ ਮੈਂ ਤੁਹਾਨੂੰ ਦੱਸਿਆ ਸੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਹਰਦੀਪ ਪੁਰੀ ਉੱਥੇ ਆਏ ਸੀ, ਤਰੁਣ ਚੁੱਘ ਆਏ ਸੀ। ਤਰੁਣ ਚੁੱਘ ਨੂੰ ਲਾਇਆ ਬੋਲਣ, ਹਾਲਾਂਕਿ ਜ਼ਿਆਦਾ ਨਹੀਂ ਬੋਲੇ। ਹਰਦੀਪ ਪੁਰੀ, ਇਕਬਾਲ ਸਿੰਘ ਲਾਲਪੁਰਾ, ਇਹ ਦੋਨਾਂ ਨੂੰ ਬੋਲਣ ਦਾ ਕੋਈ ਜਿਹੜਾ ਉੱਥੇ ਮੌਕਾ ਨਹੀਂ ਮਿਲਿਆ। ਜਿਵੇਂ ਹਰਮੀਤ ਸਿੰਘ ਕਾਲਕਾ ਨੂੰ ਜਾਂ ਜਗਦੀਸ਼ ਝਿੰਡਾ ਪ੍ਰਧਾਨ ਜਿਹੜੇ ਹਰਿਆਣੇ ਵਾਲਿਆਂ ਨੂੰ ਨਹੀਂ ਮਿਲਿਆ। ਰਿਹਾ ਜਿਹੜਾ ਬਾਕੀ ਧਾਰਮਿਕ ਸ਼ਖਸੀਅਤਾਂ ਚੋਂ ਹਰਨਾਮ ਸਿੰਘ ਧੁੰਮਾ ਬੋਲੇ, ਦਮਦਮੀ ਟਕਸਾਲ ਦੇ ਮੁਖੀ। ਲੇਕਿਨ ਜਿਹੜੇ ਰਾਧਾ ਸੁਆਮੀ ਦੇ ਮੁਖੀ ਨੇ ਉਹ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਉਹ ਆਏ ਨਹੀਂ ਬੋਲੇ। ਇਸ ਤਰ੍ਹਾਂ ਬਹੁਤ ਸਾਰੇ ਲੋਕ ਆਏ ਤੇ ਮੱਥਾ ਟੇਕ ਕੇ ਚਲੇ ਗਏ। ਉਹ ਇਹ ਵੀ ਦੇਖ ਰਿਹਾ ਸੀ ਮੈਂ, ਜਦੋਂ ਅਮਨ ਅਰੋੜਾ ਨੇ ਭਾਸ਼ਣ ਖਤਮ ਕੀਤਾ, ਕੁਲਤਾਰ ਸਿੰਘ ਸੰਧਵਾਂ, ਮੀਤ ਹੇਅਰ, ਗੁਰਮੀਤ ਖੁੱਡੀਆਂ ਨਾਲ ਦੀ ਨਾਲ ਮੱਥਾ ਟੇਕਿਆ ਤੇ ਚਲੇ ਗਏ। ਬਾਰ-ਬਾਰ ਜ਼ਿਕਰ ਕੀਤਾ ਦਰਸ਼ਨ ਸਿੰਘ ਧਾਲੀਵਾਲ ਦਾ, ਸਰਜੀਤ ਸਿੰਘ ਰੱਖੜਾ ਦੇ ਭਰਾ ਦਾ, ਜਿਹੜੇ ਅਮਰੀਕਾ ਤੋਂ ਆਏ ਸੀ। ਤੋ ਇਸ ਤਰ੍ਹਾਂ ਉੱਥੇ ਸੀ ਬਹੁਤ ਸਾਰੇ। ਮੈਂ ਜਿਵੇਂ ਤੁਹਾਨੂੰ ਬਾਰ-ਬਾਰ ਇਹ ਕਹਿ ਰਿਹਾ ਕਿ ਉੱਥੇ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਦਾ ਮਤਲਬ ਆਪਾਂ ਜੇ ਜ਼ਿਕਰ ਕਰੀਏ ਤਾਂ ਲੰਬੀ ਲਿਸਟ, ਜਿਵੇਂ ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਗਰੇਵਾਲ, ਬਿਰਨਜੀਤ ਗੋਲਡੀ, ਮਨਪ੍ਰੀਤ ਬਾਦਲ, ਤੋ ਇਹ ਸਾਰੇ, ਅਰਵਿੰਦ ਖੰਨਾ, ਗੁਰਜੀਤ ਔਜਲਾ, ਸਰਬਜੀਤ ਸਿੰਘ ਖਾਲਸਾ, ਇਹ ਸਾਰੇ, ਜਗਮੀਤ ਸਿੰਘ ਬਰਾੜ, ਚਰਨਜੀਤ ਸਿੰਘ ਅਟਵਾਲ ਇੰਨੇ ਸੀਨੀਅਰ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਇਹਨਾਂ ਦੇ ਇੱਕ ਸਾਥੀ ਜਸਟਿਸ ਨਿਰਮਲ ਸਿੰਘ, ਉਹ ਵੀ ਨਹੀਂ ਬੋਲੇ। ਤੋ ਇਸ ਤਰ੍ਹਾਂ ਬਹੁਤ ਸਾਰੇ ਲੋਕ ਉੱਥੇ ਸੀ। ਬਲਵਿੰਦਰ ਸਿੰਘ ਭੁੰਦੜ ਸੀ, ਉਹਨਾਂ ਨੂੰ ਵੀ ਨਹੀਂ। ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀ, ਜਿਹੜੇ ਨਾਲ ਖੜੇ ਸੀ, ਗੁਰਬਚਨ ਬਚੀ, ਤੇ ਇੱਕ ਮੈਂ ਉਹ ਵੀ ਦੇਖਿਆ ਜੋ ਪਰਮਿੰਦਰ ਸਿੰਘ ਢੀਂਡਸਾ ਕਰ ਰਹੇ ਸੀ ਧੰਨਵਾਦ। ਉਹਨਾਂ ਦੇ ਨਾਲ ਜਸਵਿੰਦਰ ਸਿੰਘ ਜਿਹੜਾ ਸੀ ਉਹਨਾਂ ਦਾ ਪੀਏ, ਬਹੁਤ ਚਿਰ ਨਾਲ ਰਿਹਾ ਤੇ ਉਹ ਵੀ ਉੱਥੇ ਖੜ੍ਹਾ ਰਿਹਾ। ਪ੍ਰਕਾਸ਼ ਚੰਦ ਗਰਗ, ਉਹਨੂੰ ਵੀ ਤਾਂ ਸਿਆਸਤ 'ਚ ਭਵਾਨੀਗੜ੍ਹ ਤੋਂ ਐਮਐਲਏ ਬਣਾਇਆ ਸੀ, ਉਹਨੂੰ ਲੈ ਕੇ ਆਏ ਸੀ। ਗਗਨਜੀਤ ਬਰਨਾਲਾ ਇੱਥੇ ਸੀ, ਹਾਲਾਂਕਿ ਬਾਦਲ ਸਾਹਿਬ ਨੇ ਤਾਂ ਬਰਨਾਲਾ ਸਾਹਿਬ ਵੀ ਸਿਆਸਤ 'ਚ ਇਹਨਾਂ ਨੂੰ ਬਰਾਬਰ ਖੜ੍ਹਾ ਕੀਤਾ ਸੀ। ਸੋ ਸੁਰਿੰਦਰਪਾਲ ਸਿੰਘ ਸਿਵੀਆ, ਸਰਜੀਤ ਸਿੰਘ ਧੀਮਾਨ, ਕਰਨੈਲ ਸਿੰਘ ਪੀਰ ਮੁਹੰਮਦ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਮੈਂ ਹੁਣ ਬਹੁਤ ਵੱਡੀ ਹਜ਼ਾਰਾਂ ਦੀ ਗਿਣਤੀ ਸੀ, ਮੈਂ ਕੁਝ ਸਿਆਸੀ ਬੰਦਿਆਂ ਦੇ ਤੁਹਾਡੇ ਸਾਹਮਣੇ ਨਾਮ ਲਏ ਨੇ ਤੇ ਉਹਨਾਂ ਚੋਂ ਬਲਵੀਰ ਸਿੰਘ ਰਾਜੇਵਾਲ ਨੇ ਇਸ ਗੱਲ ਸ਼ੁਰੂ ਕਰਤੀ ਸੀ ਅਕਾਲੀ ਖੇਤਰੀ ਪਾਰਟੀ ਦੀ। ਹੁਣ ਆ ਜਾਓ, ਜਿਹੜੀ ਗੱਲ ਅਸਲ ਮੈਂ ਕਰਨੀ ਚਾਹੁੰਦਾ ਹੈ ਕਿ ਇਸ ਦੇ ਵਿੱਚੋਂ ਇੱਕ ਸੁਰ ਹੋ ਕੇ ਜਿਹੜੀ ਗੱਲ ਨਿਕਲੀ ਅਕਾਲੀ ਏਕਤਾ ਦੀ, ਉਹ ਸੀ ਸੁਨੀਲ ਜਾਖੜ ਨੇ ਸ਼ੁਰੂ ਕੀਤੀ। ਸੁਨੀਲ ਜਾਖੜ ਸਾਹਿਬ ਕਹਿੰਦੇ ਕਿ ਵੀ ਤੁਸੀਂ ਅਸਲ ਦੇ ਵਿੱਚ ਕਹਿੰਦੇ ਸਾਨੂੰ ਲੋੜ ਹੈ, ਪੰਜਾਬ ਨੂੰ ਨਹੀਂ, ਇਕੱਲੇ ਪੰਥ ਨੂੰ ਨਹੀਂ, ਦੇਸ਼ ਨੂੰ ਲੋੜ ਹੈ ਖੇਤਰੀ ਪਾਰਟੀ ਦੀ, ਤੇ ਤੁਸੀਂ ਆਪਦੀ ਹਉਮੈ ਛੱਡੋ, ਆਪਦੇ ਸਵਾਰਥ ਛੱਡੋ ਤੇ ਤੁਸੀਂ ਇਕੱਠੇ ਹੋ ਜਾਓ। ਇਹ ਸਿੱਧਾ ਸਿੱਧਾ, ਇਹ ਪਹਿਲਾਂ ਵੀ ਬੋਲੇ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਸੀ, ਉਦੋਂ ਵੀ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਲੇਕਿਨ ਹੁਣ ਤਾਂ ਖੁੱਲ੍ਹ ਕੇ ਇਹਨਾਂ ਨੇ ਅਕਾਲੀਆਂ ਨੂੰ ਕਿਹਾ। ਮਤਲਬ ਜੇ ਭਾਰਤੀ ਜਨਤਾ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਇਹ ਕਹਿੰਦਾ ਹੈ, ਕੀ ਇਹਦੇ ਪਿੱਛੇ ਇਹ ਹੈ ਵੀ ਤੁਸੀਂ ਇਕੱਠੇ ਹੋਵੋਗੇ ਤਾਂ ਸਾਡੇ ਨਾਲ ਸਮਝੌਤਾ ਹੋਊ, ਜਾਂ ਕੀ ਕਾਰਨ ਹੈ, ਇਹ ਤਾਂ ਤੁਸੀਂ ਦੇਖੋ। ਲੇਕਿਨ ਗੱਲਾਂ ਠੀਕ ਕੀਤੀ, ਗੱਲਾਂ ਕਿੱਦਾਂ, ਤੁਸੀਂ ਨਿੱਜੀ ਸਵਾਰਥ ਜਿਹੜੇ ਨੇ ਉਹ ਛੱਡ ਦਿਓ। ਹੁਣ ਆ ਜਾਓ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਤੇ ਜਦੋਂ ਬਾਦਲ ਸਾਹਿਬ ਬੋਲੇ ਉਦੋਂ ਹੈਰਾਨੀ ਹੋਈ। ਬਾਦਲ ਸਾਹਿਬ ਨੇ ਪੁਰਾਣੇ ਅਕਾਲੀਆਂ ਦਾ ਜ਼ਿਕਰ ਜਿਵੇਂ ਅਕਸਰ ਕਰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ 70 ਸਾਲ ਸੇਵਾ ਕੀਤੀ, ਬਾਕੀਆਂ ਨੇ ਜੀ ਇਹਨਾਂ ਨੇ 60 ਸਾਲ ਕੀਤੀ, ਟੌਹੜਾ ਸਾਹਿਬ, ਜਗਦੇਵ ਸਿੰਘ ਤਲਵੰਡੀ, ਅਜਨਾਲਾ ਸਾਹਿਬ ਦਾ ਜ਼ਿਕਰ ਕਰਕੇ ਸੁਖਦੇਵ ਸਿੰਘ ਢੀਂਡਸਾ ਦਾ ਕਹਿੰਦੇ ਮੈਂ ਪਤਾ ਲੈਣ ਗਿਆ ਸੀ, ਮੈਨੂੰ ਉਹਨਾਂ ਨੇ ਕਿਹਾ, ਇਹ ਹੈ ਅਸਲ ਅੰਡਰਲਾਈਨ ਗੱਲ ਕਿ ਤੁਸੀਂ ਇਕੱਠੇ ਹੋ ਜਾਓ। ਜਿਹੜੀ ਏਕਤਾ ਦੀ ਗੱਲ ਜਿਹੜੀ ਹੈ ਹੁਣ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਦੇ ਰਾਹੀਂ ਕਰ, ਤੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਮੈਨੂੰ ਕਈ ਵਾਰ ਦੱਸਿਆ ਸੀ, ਆਨਲਾਈਨ ਇੰਟਰਵਿਊ 'ਚ ਵੀ, ਆਫ the record ਵੀ, ਕਿ ਮੈਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ ਓਨਾ ਚਿਰ ਏਕਤਾ ਨਹੀਂ ਹੋਣੀ। ਇਹਦਾ ਕੋਈ ਜ਼ਿਕਰ ਨਹੀਂ ਕੀਤਾ ਸੁਖਬੀਰ ਸਿੰਘ ਬਾਦਲ ਨੇ, ਪਰ ਇੰਨੀ ਗੱਲ ਕੀਤੀ ਕਿ ਜੀ ਉਹਨਾਂ ਨੇ ਏਕਤਾ ਦੀ, ਅਖੀਰ ਤੱਕ ਏਕਤਾ, ਪੰਥ ਦਾ ਦਰਦ ਉਹਨਾਂ ਦੇ ਮਨ 'ਚ ਸੀ। ਬਿਲਕੁਲ ਹੋਏਗਾ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਏਕਤਾ ਦੀ ਗੱਲ ਸੱਚਮੁੱਚ ਹੀ ਹੋਣੀ ਚਾਹੀਦੀ ਹੈ, ਪਰ ਕੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹੋਣੀ ਚਾਹੀਦੀ ਹੈ? ਇਹ ਸਵਾਲ ਤਾਂ ਹਲੇ ਉਵੇਂ ਹੀ ਖੜ੍ਹਾ ਹੈ। ਹੁਣ ਆ ਜਾਓ ਤੀਜਾ ਬੰਦਾ, ਗਿਆਨੀ ਹਰਪ੍ਰੀਤ ਸਿੰਘ।
ਜਿਹੜਾ ਹਾਲਾਂਕਿ ਕੱਲ੍ਹ ਸਾਰੇ ਵਿਰੋਧੀ ਇੱਕ ਦੂਜੇ ਦੇ ਨੇੜੇ ਤੇੜੇ ਬੈਠੇ ਨਜ਼ਰ ਆਏ, ਹਰਨਾਮ ਸਿੰਘ ਧੁੰਮਾ ਨਾਲ ਗੱਲ ਕਰਦੇ ਨਜ਼ਰ ਆਏ ਗਿਆਨੀ ਹਰਪ੍ਰੀਤ ਸਿੰਘ, ਔਰ ਨਾਲ ਹੀ ਬੈਠੇ ਸੀ ਹਰਜਿੰਦਰ ਸਿੰਘ ਧਾਮੀ। ਕਿਤੇ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਕਾਰਜਕਾਰੀ ਜਥੇਦਾਰ ਅਕਾਲ ਤਖਤ ਨੇ ਜਿੰਨੇ ਕੁ ਥੋੜ੍ਹੇ ਸ਼ਬਦਾਂ 'ਚ, ਦੇਖੋ ਪਹਿਲਾਂ ਧਾਰਮਿਕ ਗੱਲਾਂ, ਬਾਬਾ ਫਰੀਦ ਦਾ ਜ਼ਿਕਰ, ਉਹ ਸਾਰਾ ਕੁਝ ਹੁੰਦਾ ਹੈ, ਲੇਕਿਨ ਸਿਆਸੀ ਤੌਰ ਤੇ ਜਿਹੜਾ ਇਸ਼ਾਰਾ ਕੀਤਾ ਉਹ ਇਸ ਕਰਕੇ ਅਹਿਮ ਹੈ ਕਿ ਪਹਿਲਾਂ ਹੀ ਉਹ ਕਹਿ ਚੁੱਕੇ ਨੇ ਕਿ ਜੇ ਏਕਤਾ ਹੋਣੀ ਹੈ, ਜੇ ਕਦੇ ਸੁਖਬੀਰ ਸਿੰਘ ਬਾਦਲ ਨਾਲ ਦੁਬਾਰਾ ਏਕਤਾ ਕਰ ਲਈ ਤਾਂ ਇਹ ਸਮਝੋ ਤੁਸੀਂ ਜ਼ਹਿਰ ਖਾ ਲਈ, ਇਸ ਕਿਸਮ ਦੀ ਗੱਲ ਹੋਈ। ਹੁਣ ਉੱਥੇ ਸੁਰ ਉੱਭਰੀ ਕਿਵੇਂ? ਸੁਰ ਇਹ ਉੱਭਰੀ, ਪ੍ਰੇਮ ਸਿੰਘ ਚੰਦੂਮਾਜਰਾ ਕਿਉਂਕਿ ਸਟੇਜ ਸੀ, ਬਾਰ-ਬਾਰ ਬੋਲਦੇ ਸੀ, ਪੰਜ ਮੈਂਬਰੀ ਕਮੇਟੀ ਉੱਥੇ ਸੀ, ਬਾਗੀ ਧੜਾ ਉੱਥੇ ਸੀ। ਇਸ ਕਰਕੇ ਜਿਹੜੀ ਸੁਰ ਤਾਂ ਇਹ ਉੱਭਰ ਰਹੀ ਸੀ ਕਿ ਪੰਜ ਮੈਂਬਰੀ ਕਮੇਟੀ ਜਿਹੜੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋ ਰਿਹਾ ਹੈ, ਉਹ ਜਿਹੜਾ ਹੈ ਉਹਨੂੰ ਸਪੋਰਟ ਮਿਲਣੀ ਚਾਹੀਦੀ ਹੈ, ਉਹੀ ਅਗਵਾਈ ਕਰੇਗਾ, ਉਹੀ ਅਸਲੀ ਅਕਾਲੀ ਦਲ ਹੈ। ਕਿਹਾ ਕਿਸੇ ਨੇ ਨਹੀਂ, ਗੱਲਾਂ ਚੋਂ, ਸੰਕੇਤਾਂ ਚੋਂ ਗੱਲ ਤਾਂ ਇਹੀ ਉੱਭਰ ਰਹੀ ਸੀ। ਉਹਦੇ ਚ ਇੱਕ ਸੰਕੇਤ ਇਹ ਮਿਲ ਰਿਹਾ ਸੀ, ਜੇ ਸੁਖਬੀਰ ਸਿੰਘ ਬਾਦਲ ਇਹ ਕਹਿ ਰਿਹਾ ਹੈ ਕਿ ਵੀ ਅਕਾਲੀ ਏਕਤਾ ਦੀ ਗੱਲ ਮੈਨੂੰ ਕਹੀ ਹੈ ਉਹਨਾਂ ਨੇ, ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗਣ ਲੱਗ ਗਿਆ ਕਿ ਇਹ ਜਿਹੜਾ ਕੁਝ ਹੁਣ ਚੱਲ ਰਿਹਾ ਹੈ, ਇਹ ਪਾਵਰਫੁਲ ਹੋ ਰਹੇ ਨੇ ਪੰਜ ਮੈਂਬਰੀ ਕਮੇਟੀ ਵਾਲੇ, ਜਿਹੜਾ ਇਹ ਅਕਾਲੀ ਦਲ ਬਣਾ ਰਹੇ ਨੇ। ਇਹ ਉੱਥੇ ਮਤਲਬ ਇਹ ਨਿਕਲ ਰਿਹਾ ਸਾਰੀ ਗੱਲ ਦਾ। ਤੇ ਹੁਣ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚੋਂ ਕੀ ਅਕਾਲੀ ਏਕਤਾ ਦਾ ਰਾਹ ਨਿਕਲੇਗਾ? ਇਹ ਸਵਾਲ ਹੈ। ਨਿਕਲੇਗਾ ਤਾਂ ਕਿਵੇਂ ਨਿਕਲੇਗਾ? ਨਿਕਲੇਗਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਕੱਢ ਕੇ ਨਿਕਲੇਗਾ ਜਾਂ ਫਿਰ ਜਿਹੜਾ ਹੈ ਕੋਈ ਵਿੱਚ ਵਿਚਾਲੇ ਵਾਲਾ ਦਾ? ਅੱਜ ਕੱਲ੍ਹ ਤਾਂ ਸਮਝੌਤੇ ਹੋ ਰਹੇ ਨੇ, ਆਪਾਂ ਦੇਖ ਹੀ ਲਿਆ ਜਿਹੜਾ ਸ਼ਹੀਦੀ ਸਮਾਗਮ ਹੋਇਆ 6 ਜੂਨ ਨੂੰ, ਇਸ ਤਰ੍ਹਾਂ ਦਾ ਕੋਈ ਵਿੱਚ ਵਿਚਾਲੇ ਦਾ ਰਸਤਾ ਹੋਏਗਾ। ਲੇਕਿਨ ਇੱਕ ਗੱਲ ਜ਼ਰੂਰ ਨਜ਼ਰ ਆਈ ਜਿਹੜੀ ਕਿ ਉੱਥੇ ਸਮਾਗਮ ਦੇ ਵਿੱਚੋਂ, ਅੰਤਮ ਅਰਦਾਸ ਦੇ ਵਿੱਚੋਂ, ਕਿ ਅਕਾਲੀ ਏਕਤਾ ਦੀ ਗੱਲ ਫਿਰ ਚੱਲੀ ਹੈ। ਪਰਮਿੰਦਰ ਸਿੰਘ ਢੀਂਡਸਾ ਅਖੀਰ ਦੇ ਵਿੱਚ ਬੋਲੇ, ਭਾਵੁਕ ਹੋ ਗਏ, ਸੁਭਾਵਿਕ ਹੈ ਭਾਵੁਕ ਹੋਣਾ। ਤੇ ਉੱਥੇ ਉਹਨਾਂ ਨੇ ਉਹਨਾਂ ਲੋਕਾਂ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਅਖੀਰਲੇ ਸਮੇਂ ਇਹਨਾਂ ਦਾ, ਸੁਖਦੇਵ ਸਿੰਘ ਢੀਂਡਸਾ ਦੀ ਸੇਵਾ ਕੀਤੀ ਸੀ। ਉਹ ਸੁਭਾਵਿਕ ਹੈ, ਕਰਨਾ ਵੀ ਚਾਹੀਦਾ ਸੀ। ਪਿਆਰੇ ਦਰਸ਼ਕੋ, ਬਹੁਤ ਕੁਝ ਕਿਹਾ ਜਾ ਸਕਦਾ ਹੈ, ਲੇਕਿਨ ਵੀਡੀਓ ਮੈਂ ਨਹੀਂ ਚਾਹੁੰਦਾ ਕਿ ਹੋਰ ਲੰਬੀ ਹੋਵੇ। ਸੋ ਆਪਾਂ ਗੱਲ ਕਰਦੇ ਰਹਾਂਗੇ ਅਕਾਲੀ ਏਕਤਾ ਦੀ। ਜੋ ਕੁਝ ਕੱਲ੍ਹ ਹੋਇਆ ਉਹ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।